ਦਿਨ ਸ਼ੁੱਕਰਵਾਰ ਅਠਾਈ ਨਵੰਬਰ, ਕੱਲ੍ਹ ਨੂੰ ਨਿਫਟੀ ਦੇ ਵਿੱਚ ਆਪਣੇ ਮਜ਼ਬੂਤ ਸਪੋਰਟ ਕਿਹੜੇ ਨੇ ਤੇ ਆਪਣੇ ਮਜ਼ਬੂਤ ਰੈਜ਼ਿਸਟੈਂਸ ਕਿਹੜੇ ਨੇ ਤੇ ਕਿਹੜੇ-ਕਿਹੜੇ ਆਪਣੇ ਪਲਾਨਸ ਹੋਣ ਵਾਲੇ ਆ ਕੱਲ੍ਹ ਟ੍ਰੇਡ ਕਰਨ ਦੇ ਲਈ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਬਾਰੇ, ਤੇ ਅੱਜ ਬਾਰੇ ਕੱਲ੍ਹ ਸ਼ਾਮ ਵਾਲੀ ਵੀਡੀਓ ਦੇ ਵਿੱਚ ਆਪਾਂ ਕੀ ਦੱਸਿਆ ਸੀ, ਉਹ ਚੀਜ਼ਾਂ ਆਪਾਂ ਸਭ ਤੋਂ ਪਹਿਲਾਂ ਸਮਝ ਲੈਂਦੇ ਹਾਂ। ਸੋ ਕੱਲ੍ਹ ਸ਼ਾਮ ਵਾਲੀ ਵੀਡੀਓ, ਯਾਨੀ ਕਿ ਬੁੱਧਵਾਰ ਸ਼ਾਮ ਨੂੰ ਜਿਹੜੀ ਵੀਡੀਓ ਪਾਈ ਸੀ ਆਪਾਂ ਵੀਰਵਾਰ ਬਾਰੇ, ਉਹਦੇ ਵਿੱਚ ਆਪਾਂ ਤੁਹਾਨੂੰ ਦੋ ਪਲਾਨ ਦਿੱਤੇ ਸੀ। ਦੋ ਪਲਾਨ। ਪਹਿਲਾ ਪਲਾਨ ਆਪਣਾ ਇਹ ਸੀ, ਕਿਉਂਕਿ ਅਪ ਟ੍ਰੈਂਡ ਸੀ, ਸੋ ਪਹਿਲਾ ਪਲਾਨ ਸੀ ਆਪਣਾ ਉੱਤੇ ਵਾਸਤੇ। ਸੋ ਜੇ ਦੇਖੋ ਨਿਫਟੀ ਫਲੈਟ ਓਪਨਿੰਗ ਹੁੰਦੀ ਆ ਤੇ ਛੱਬੀ ਇੱਕ ਸੌ ਇਕਵੰਜਾ ਆਪਾਂ ਦਿੱਤਾ ਸੀ ਤੁਹਾਨੂੰ ਮਜ਼ਬੂਤ ਸਪੋਰਟ, ਤੇ ਆਪਾਂ ਤੁਹਾਨੂੰ ਕਿਹਾ ਸੀ ਕਿ ਛੱਬੀ ਇੱਕ ਸੌ ਇਕਵੰਜਾ ਦੇ ਉੱਤੇ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਸੀ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਸੀ ਕਿ ਛੱਬੀ ਦੋ ਸੌ ਅੱਸੀ ਦੇ ਆਸ-ਪਾਸ ਆਪਣਾ ਬਣਦਾ ਸੀ ਆਲ ਟਾਈਮ ਹਾਈ। ਸੋ ਆਪਾਂ ਇਹ ਤੁਹਾਨੂੰ ਕਿਹਾ ਸੀ ਕਿ ਆਲ ਟਾਈਮ ਹਾਈ ਤੋਂ ਜੇ ਥੋੜ੍ਹਾ ਜਿਹਾ ਥੱਲੇ ਰਹਿ ਕੇ ਉਹਦੇ ਕੋਲ ਚੱਲ ਜੇ, ਪਰ ਥੋੜ੍ਹਾ ਜਿਹਾ ਥੱਲੇ ਰਹਿ ਕੇ ਜੇ ਮਲਟੀ ਟਾਈਮ ਫਰੇਮ ਤੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਆ, ਸੋ ਫਿਰ ਨਿਫਟੀ ਥੱਲੇ ਆ ਸਕਦੀ ਆ। ਇਹ ਦੋ ਆਪਣੇ ਪਲਾਨ ਸੀ। ਹੁਣ ਦੇਖੋ ਜਿਹੜਾ ਪਹਿਲਾ ਪਲਾਨ ਸੀ ਛੱਬੀ ਇੱਕ ਸੌ ਇਕਵੰਜਾ, ਇਹਦੇ ਮੁਤਾਬਕ ਇੱਕ ਟ੍ਰੇਡ ਬਣੀ ਆ। ਛੱਬੀ ਇੱਕ ਸੌ ਇਕਵੰਜਾ ਤੇ ਨਿਫਟੀ ਆਈ ਆ ਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਹੈਮਰ ਨਹੀਂ, ਇਨਵਰਟਡ ਹੈਮਰ ਬਣਿਆ, ਤੇ ਪੰਜ ਮਿੰਟ ਵਾਲੇ ਟਾਈਮ ਫਰੇਮ ਤੇ ਡਬਲਿਊ ਪੈਟਰਨ ਨਹੀਂ ਬਣਿਆ, ਤੇ ਪਰ ਪੰਦਰਾਂ ਮਿੰਟ ਟਾਈਮ ਫਰੇਮ ਤੇ ਜਿਹੜਾ ਇਨਵਰਟਡ ਹੈਮਰ ਬਣਿਆ, ਇਹਦੇ ਬੇਸ ਤੇ ਟ੍ਰੇਡ ਕੀਤੀ ਜਾ ਸਕਦੀ ਸੀ, ਮਾਰਕੀਟ ਉੱਤੇ ਗਈ ਆ। ਸੋ ਇਹਦੇ ਵਿੱਚ ਇੱਕ ਵਧੀਆ ਪ੍ਰੋਫਿਟ ਮਿਲਿਆ। ਜਿਨ੍ਹਾਂ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਹੋਊਗੀ, ਵਧੀਆ ਪ੍ਰੋਫਿਟ ਕੀਤਾ ਹੋਊਗਾ। ਤੇ ਇੱਕ ਟ੍ਰੇਡ ਕਰਨ ਦਾ ਦੇਖੋ ਹੋਰ ਵੀ ਲੌਜਿਕ ਹੈਗਾ ਸੀ, ਜਿਹੜੀ ਦੇਖੋ ਆਪਾਂ ਤੁਹਾਨੂੰ ਸਟ੍ਰੈਟਜੀ ਦੱਸੀ ਆ। ਜਿਵੇਂ ਦੇਖੋ ਛੱਬੀ ਇੱਕ ਸੌ ਇਕਵੰਜਾ ਆਪਣਾ ਸਪੋਰਟ ਆ, ਤੇ ਛੱਬੀ ਇੱਕ ਸੌ ਇਕਵੰਜਾ ਤੋਂ ਵੀਹ ਪੁਆਇੰਟ ਥੱਲੇ, ਯਾਨੀ ਕਿ ਛੱਬੀ ਇੱਕ ਸੌ ਇਕੱਤੀ ਤੇ ਸਟਾਪ ਲਾਸ ਲਾ ਕੇ ਤੁਸੀਂ ਐਂਟਰੀ ਕਰ ਸਕਦੇ ਸੀ, ਤੇ ਛੱਬੀ ਇੱਕ ਸੌ ਇਕਾਨਵੇਂ ਤੱਕ ਤੁਹਾਡਾ ਇੱਕ ਪੁਆਇੰਟ ਦੋ ਦਾ ਟਾਰਗੇਟ ਪੂਰਾ ਹੋ ਜਾਣਾ ਸੀ ਆਰਾਮ ਦੇ ਨਾਲ। ਸੋ ਜਿਨ੍ਹਾਂ ਨੇ ਦੇਖੋ ਇਸ ਤਰੀਕੇ ਨਾਲ ਟ੍ਰੇਡ ਕੀਤੀ, ਉਹਨਾਂ ਨੇ ਵੀ ਪ੍ਰੋਫਿਟ ਕੀਤਾ ਹੋਊਗਾ, ਤੇ ਜਿਨ੍ਹਾਂ ਨੇ ਇਨਵਰਟਡ ਹੈਮਰ ਦੇ ਹਿਸਾਬ ਨਾਲ ਟ੍ਰੇਡ ਕੀਤੀ, ਉਹਨਾਂ ਨੇ ਵੀ ਪ੍ਰੋਫਿਟ ਕੀਤਾ ਹੋਊਗਾ। ਸੋ ਇਹ ਸੀ ਪਲਾਨ ਆਪਣਾ ਪਹਿਲਾ, ਜਿਹਦੇ ਮੁਤਾਬਕ ਅੱਜ ਆਪਣੀ ਟ੍ਰੇਡ ਬਣੀ ਆ। ਉਸ ਤੋਂ ਬਾਅਦ ਪਲਾਨ ਦੂਜੇ ਦੀ ਆਪਾਂ ਗੱਲ ਕਰਦੇ ਹਾਂ, ਇਹਦੇ ਮੁਤਾਬਕ ਕੋਈ ਟ੍ਰੇਡ ਨਹੀਂ ਬਣੀ। ਤੇ ਇਸ ਤੋਂ ਇਲਾਵਾ WhatsApp channel ਤੇ ਵੀ ਮੈਂ ਤੁਹਾਨੂੰ ਪਲਾਨ ਕੁਝ ਦੱਸੇ ਸੀ। ਸੋ ਪਹਿਲਾ ਪਲਾਨ ਤੁਹਾਨੂੰ ਦੱਸਿਆ ਸੀ WhatsApp channel ਤੇ ਇਹ ਕਿ ਜਿਹੜਾ ਦੇਖੋ ਇੱਥੇ ਆਪਣਾ ਹੈ ਛੱਬੀ ਦੋ ਸੌ ਤੇਈ, ਇਹ ਆਪਣਾ ਆ ਮਜ਼ਬੂਤ ਰੈਜ਼ਿਸਟੈਂਸ।
ਕਿਉਂ ਮਜ਼ਬੂਤ ਰੈਜ਼ਿਸਟੈਂਸ ਹੈ? ਕਿਉਂਕਿ ਦੇਖੋ, ਇਸ ਲੈਵਲ ਤੋਂ ਸਪੋਰਟ ਲੈ ਕੇ ਮਾਰਕੀਟ ਉੱਤੇ ਗਈ ਆ, ਫਿਰ ਦੁਬਾਰਾ ਜਦੋਂ ਇਹਦੇ ਕੋਲ ਆਉਣ ਡਈ ਸੀ, ਇੱਕ ਰਾਂ ਸਪੋਰਟ ਲੈ ਕੇ ਉੱਤੇ ਗਈ ਆ, ਪ੍ਰਾਈਸ ਐਕਸ਼ਨ ਬਣਾ ਕੇ ਫਿਰ ਇਹਨੂੰ ਬ੍ਰੇਕ ਕੀਤਾ ਸੀ। ਇਹ ਮਜ਼ਬੂਤ ਲੈਵਲ ਸੀ। ਹੁਣ ਇੱਥੇ ਆਪਾਂ ਇਹ ਕਿਹਾ ਸੀ ਕਿ ਇਸ ਲੈਵਲ ਦੇ ਕੋਲ ਜਾ ਕੇ ਜੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ। ਹੁਣ ਇਹਦੇ ਕੋਲ ਜਾ ਕੇ ਹੈਂਗਿੰਗ ਮੈਨ ਬਣਿਆ, ਪਰ ਇਹਦਾ ਆਕਾਰ ਬਹੁਤ ਵੱਡਾ ਸੀ, ਸੋ ਇਸ ਕਰਕੇ ਆਪਾਂ ਇਹ ਟ੍ਰੇਡ ਨਹੀਂ ਕੀਤੀ। ਇਹ WhatsApp ਤੇ ਆਪਾਂ ਪਲਾਨ ਦਿੱਤਾ ਸੀ ਤੁਹਾਨੂੰ, ਤੇ ਉਸ ਤੋਂ ਇਲਾਵਾ ਇੱਕ ਪਲਾਨ ਤੁਹਾਨੂੰ ਇਹ ਦਿੱਤਾ ਸੀ WhatsApp channel ਤੇ ਤੇ Instagram channel ਤੇ ਕਿ ਛੱਬੀ ਜ਼ੀਰੋ ਸੱਠ ਜਿਹੜਾ ਲੈਵਲ ਹੈ, ਇਹਦੇ ਕੋਲ ਜਾ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਪਲਾਨ ਆਪਣਾ ਬਣਿਆ ਨਹੀਂਗਾ ਤੇ ਆ ਵੀ ਪਲਾਨ ਆਪਣਾ ਬਣਿਆ ਨਹੀਂਗਾ। ਆ ਜਿਹੜਾ ਵੀਡੀਓ ਵਾਲਾ ਪਲਾਨ ਇਹ ਬਣਿਆ ਸੀ, ਪਰ ਇਹ ਟ੍ਰੇਡ ਮੈਂ ਨਹੀਂ ਕੀਤੀ। ਮੈਂ ਕਿਉਂ ਨਹੀਂ ਕੀਤੀ, ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਮੈਂ ਪਲਾਨ ਕੀਤਾ ਸੀ ਕਿ ਮਾਰਨਿੰਗ ਟਾਈਮ ਤੇ, ਯਾਨੀ ਕਿ ਵੱਧ ਤੋਂ ਵੱਧ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਪਹਿਲੋਂ ਪਹਿਲੋਂ ਇਹ ਟ੍ਰੇਡ ਬਣ ਜੇ, ਫਿਰ ਮੈਂ ਇਹ ਕਰਨੀ ਸੀ ਤੇ ਫਿਰ ਇਹਦੇ ਵਿੱਚ ਮੂਵ ਵੀ ਵੱਡਾ ਹੋਣਾ ਸੀ। ਹੁਣ ਦੇਖੋ, ਮਾਰਕੀਟ ਨੇ ਇੱਕ ਡਾਊਨ ਟ੍ਰੈਂਡ ਕੀਤਾ, ਮਾਰਕੀਟ ਥੱਲੇ ਆਈ ਹੈ, ਲਗਭਗ ਡੇਢ ਵਜੇ ਦੇ ਆਸ-ਪਾਸ ਇਹ ਪੈਟਰਨ ਬਣਿਆ ਤੇ ਆ ਜਿਹੜਾ ਟ੍ਰੈਂਡ ਸੀ ਕਾਫੀ ਸਟਰੋਂਗ ਸੀ। ਸੋ ਇਸ ਕਰਕੇ ਮੈਂ ਟ੍ਰੈਂਡ ਦੇ ਖਿਲਾਫ ਟ੍ਰੇਡ ਨਹੀਂ ਕਰਨਾ ਚਾਹੁੰਦਾ ਸੀ, ਸੋ ਇਸ ਕਰਕੇ ਮੈਂ ਇਹ ਟ੍ਰੇਡ ਨਹੀਂ ਕੀਤੀ, ਬਸ ਇਹੀ ਰੀਜ਼ਨ ਸੀ। ਸੋ ਅੱਜ ਮੈਂ ਕੋਈ ਟ੍ਰੇਡ ਨਹੀਂ ਕੀਤੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੱਲ੍ਹ ਦੀ, ਯਾਨੀ ਕਿ ਸ਼ੁੱਕਰਵਾਰ ਦੀ। ਸ਼ੁੱਕਰਵਾਰ ਵਾਸਤੇ ਆਪਣੇ ਕੀ ਕੀ ਪਲਾਨ ਹੋ ਸਕਦੇ ਆ? ਸੋ ਸ਼ੁੱਕਰਵਾਰ ਵਾਸਤੇ ਸਭ ਤੋਂ ਪਹਿਲਾ ਜਿਹੜਾ ਪਲਾਨ ਆ ਉਹ ਤਾਂ ਇਹੀ ਲੈਵਲ ਹੈ ਆਪਣਾ ਛੱਬੀ ਇੱਕ ਸੌ ਇਕਵੰਜਾ। ਛੱਬੀ ਇੱਕ ਸੌ ਇਕਵੰਜਾ ਤੋਂ ਦੇਖੋ ਇੱਕ ਵਾਰ ਬਾਇੰਗ ਆ ਚੁੱਕੀ ਆ, ਇੱਕ ਵਾਰ ਨਿਫਟੀ ਉੱਤੇ ਜਾ ਚੁੱਕੀ ਆ ਲੇਟੈਸਟ ਦੇ ਵਿੱਚ ਜੇ ਆਪਾਂ ਗੱਲ ਕਰੀਏ। ਤੇ ਹੁਣ ਦੇਖੋ ਛੱਬੀ ਇੱਕ ਸੌ ਇਕਵੰਜਾ ਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ, ਇਨਵਰਟਡ ਹੈਮਰ ਜਾਂ ਫਿਰ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਹੁਣ ਇੱਥੇ ਯਾਦ ਰਹੇ ਕਿ ਆਹ ਜਿਹੜਾ ਲੋ ਆ ਇਨਵਰਟਡ ਹੈਮਰ ਦਾ, ਇਹ ਲੋ ਨਹੀਂ ਬ੍ਰੇਕ ਹੋਣਾ ਚਾਹੀਦਾ। ਹੁਣ ਦੂਜੀ ਵਾਰ ਜਦੋਂ ਇਹਦੇ ਕੋਲ ਆ ਕੇ ਪੰਦਰਾਂ ਮਿੰਟ ਦਾ ਹੈਮਰ ਬਣਾਵੇ ਜਾਂ ਇਨਵਰਟਡ ਹੈਮਰ ਬਣਾਵੇ ਜਾਂ ਫਿਰ ਪੰਜ ਮਿੰਟ ਦਾ ਡਬਲਿਊ ਪੈਟਰਨ ਬਣਾਵੇ, ਪਰ ਇਸ ਲੋ ਨੂੰ ਬ੍ਰੇਕ ਨਾ ਕਰੇ, ਇਸ ਤੋਂ ਉੱਤੇ ਰਹਿ ਕੇ ਬਣਾਵੇ ਤੇ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਆਪਣਾ plan number one. Plan number two ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਪਲਾਨ ਨੰਬਰ ਟੂ ਆਪਣਾ ਇਹ ਆ ਛੱਬੀ ਜ਼ੀਰੋ ਸੱਠ, ਜੇ ਇਹਦੇ ਕੋਲ ਆ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਆਪਣਾ ਦੂਜਾ ਪਲਾਨ।
ਦੋ ਪਲਾਨ ਹੋ ਗਏ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਹੁਣ ਦੇਖੋ ਜਿਹੜਾ ਲਾਸਟ ਕੈਂਡਲ ਬਣਿਆ ਆ, ਇਹ ਜਿਹੜਾ ਕੈਂਡਲ ਹੈ ਪੰਦਰਾਂ ਮਿੰਟ ਤੇ ਵੀ ਸ਼ੂਟਿੰਗ ਸਟਾਰ ਆ, ਤੀਹ ਮਿੰਟ ਤੇ ਵੀ ਸ਼ੂਟਿੰਗ ਸਟਾਰ ਆ ਤੇ ਇੱਕ ਘੰਟੇ ਦੇ ਟਾਈਮ ਫਰੇਮ ਤੇ ਵੀ ਸ਼ੂਟਿੰਗ ਸਟਾਰ ਆ। ਸੋ ਓਵਰਨਾਈਟ ਮਤਲਬ ਕਿ ਸ਼ੂਟਿੰਗ ਸਟਾਰ ਨੂੰ ਵੇਖ ਕੇ ਜੇ ਕਿ ਥੱਲੇ ਦੀ ਐਂਟਰੀ ਹੋਈ ਹੋਊਗੀ ਤੇ ਆਹ ਜਿਹੜਾ ਲੋ ਆ ਇਹ ਬ੍ਰੇਕ ਹੋ ਜਾਂਦਾ ਆ, ਇਸ ਤੋਂ ਥੱਲੇ ਮੰਨ ਲਓ ਓਪਨਿੰਗ ਹੁੰਦੀ ਆ। ਸੋ ਇਸ ਤੋਂ ਥੱਲੇ ਓਪਨਿੰਗ ਹੋ ਕੇ ਥੱਲੇ ਹੋਰ ਨਾ ਜਾਏ, ਇੱਥੋਂ ਥੱਲੇ ਓਪਨਿੰਗ ਹੋ ਕੇ ਨਿਫਟੀ ਉੱਤੇ ਆਉਂਦੀ ਆ। ਸੋ ਫਿਰ ਆਪਣਾ ਆ ਜਿਹੜਾ ਲੈਵਲ ਇਹ ਰੈਜ਼ਿਸਟੈਂਸ ਬਣ ਜਾਊਗਾ, ਕਿਉਂਕਿ ਇੱਥੋਂ ਦੇਖੋ ਇੱਕ ਵਾਰ ਆਪਣੀ ਡਿੱਗ ਚੁੱਕੀ ਹੋਊਗੀ, ਦੋ ਵਾਰ ਸਪੋਰਟ ਲੈ ਚੁੱਕੀ ਆ, ਸੋ ਇਹ ਮਜ਼ਬੂਤ ਲੈਵਲ ਬਣ ਜਾਊਗਾ। ਫਿਰ ਜੇ ਇਹਦੇ ਕੋਲ ਜਾ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ, ਐਸ ਹਾਈ ਨੂੰ ਬ੍ਰੇਕ ਨਾ ਕਰੇ, ਇਸ ਤੋਂ ਥੱਲੇ ਰਹਿ ਕੇ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਆਪਣਾ ਪਲਾਨ ਨੰਬਰ ਤਿੰਨ ਹੋਊਗਾ। ਸੋ ਇਹ ਤਿੰਨ ਪਲਾਨ ਨੇ ਕੱਲ੍ਹ ਵਾਸਤੇ ਫਿਲਹਾਲ। ਜੇ ਦੇਖੋ ਆਪਣੇ ਇਸ ਜ਼ੋਨ ਦੇ ਵਿੱਚ ਨਿਫਟੀ ਓਪਨ ਹੁੰਦੀ ਆ ਛੱਬੀ ਦੋ ਸੌ ਤੇਈ ਤੋਂ ਲੈ ਕੇ ਛੱਬੀ ਜ਼ੀਰੋ ਸੱਠ ਦੇ ਵਿਚਕਾਰ ਜੇ ਓਪਨ ਹੁੰਦੀ ਹੈ, ਫਿਰ ਇਹ ਦੋ ਪਲਾਨ ਨੇ। ਸੋ ਜੇ ਇਸ ਜ਼ੋਨ ਤੋਂ ਉੱਤੇ ਓਪਨ ਹੋ ਜਾਂਦੀ ਹੈ ਜਾਂ ਇਸ ਤੋਂ ਥੱਲੇ ਓਪਨ ਹੋ ਜਾਂਦੀ, ਫਿਰ ਪਲਾਨ ਚੇਂਜ ਕਰਨੇ ਪੈਣਗੇ। ਜਿਵੇਂ ਦੇਖੋ ਅੱਜ ਆਪਣਾ ਮਤਲਬ ਕਿ ਜਿਹੜਾ ਆਲ ਟਾਈਮ ਹਾਈ ਸੀ ਛੱਬੀ ਦੋ ਸੌ ਅੱਸੀ, ਤੇ ਛੱਬੀ ਦੋ ਸੌ ਅੱਸੀ ਤੋਂ ਲੈ ਕੇ ਆਪਾਂ ਕਿਹਾ ਸੀ ਕਿ ਛੱਬੀ ਇੱਕ ਸੌ ਇਕਵੰਜਾ ਦੇ ਵਿਚਕਾਰ ਜੇ ਓਪਨ ਹੋਊਗੀ ਫਿਰ ਇਹ ਪਲਾਨ ਰਹਿਣਗੇ। ਤੇ ਦੇਖੋ ਉਹਨਾਂ ਦੇ ਮੁਤਾਬਕ ਆਪਣਾ ਜਿਹੜਾ ਪਲਾਨ ਸੀ ਉਹ ਬਣਿਆ ਵੀ ਤੇ ਟ੍ਰੇਡ ਵੀ ਹੋਈ ਉਹਦੇ ਵਿੱਚ, ਹੈ ਨਾ। ਸੋ ਕੱਲ੍ਹ ਨੂੰ ਵੀ ਜੇ ਦੇਖੋ ਆਪਣੇ ਜ਼ੋਨ ਦੇ ਵਿੱਚ ਓਪਨ ਹੁੰਦੀ ਆ ਫਿਰ ਤਾਂ ਦੇਖੋ ਵੀਡੀਓ ਵਾਲੇ ਪਲਾਨ ਰਹਿਣਗੇ। ਜੇ ਆਪਣੇ ਜ਼ੋਨ ਤੋਂ ਬਾਹਰ ਓਪਨ ਹੋ ਜਾਂਦੀ ਹੈ ਉੱਤੇ ਜਾਂ ਥੱਲੇ, ਫਿਰ ਪਲਾਨ ਚੇਂਜ ਕਰਨੇ ਪੈਣਗੇ। ਤੇ ਜਿਹੜੇ ਪਲਾਨ ਆਪਾਂ ਚੇਂਜ ਕਰਾਂਗੇ ਉਹ ਤੁਹਾਨੂੰ ਇਨਫੋਰਮ ਕਰਾਂਗੇ ਆਪਾਂ WhatsApp channel ਤੇ ਤੇ Instagram channel ਤੇ। ਸੋ ਇਹ ਸੀ ਅੱਜ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।